ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪੜਾਈ ਜ਼ਿੰਦਗੀ ਵਿੱਚ ਕਿਉਂ ਜ਼ਰੂਰੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੀ ਜਿਹੀ ਬੱਚੀ ਨੇ ਸਵਾਲ ਕੀਤਾ ਹੈ ਕਿ ਸਾਡੀ ਲਾਈਫ ਦੇ ਵਿੱਚ ਐਜੂਕੇਸ਼ਨ ਯਾਨੀ ਜ਼ਿੰਦਗੀ ਵਿੱਚ ਪੜਾਈ ਕਿਉਂ ਜ਼ਰੂਰੀ ਹੈ। ਗੁਰੂ ਪਿਤਾ ਨੇ ਸਾਨੂੰ ਇਸ ਲੋਕ ਵਿੱਚ ਰਹਿਣ ਵਾਸਤੇ ਯਾਨੀ ਤਨ ਦੀ ਵਿੱਦਿਆ ਵੀ ਬਹੁਤ ਜ਼ਰੂਰੀ ਹੈ। ਜੇ ਆਪਾਂ ਤਨ ਦੀ ਵਿੱਦਿਆ ਨਹੀਂ ਲਵਾਂਗੇ, ਦੁਨਿਆਵੀ ਵਿੱਦਿਆ ਨਹੀਂ ਪ੍ਰਾਪਤ ਕਰਾਂਗੇ, ਤੇ ਫਿਰ ਅਸੀਂ ਜੀਵਨ 'ਚ ਕਾਮਯਾਬ ਨਹੀਂ ਹੋ ਸਕਦੇ, ਯਾਨੀ ਸਕਸੈਸਫੁਲ ਨਹੀਂ ਹੋ ਸਕਦੇ। ਠੀਕ ਹੈ। ਤਨ ਦੀ ਪੜ੍ਹਾਈ ਦੇ ਨਾਲ ਨਾਲ, ਯਾਨੀ ਇਹ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰੂ ਸਾਹਿਬ ਨੇ ਸਾਨੂੰ ਬ੍ਰਹਮ ਵਿੱਦਿਆ ਬਾਰੇ ਕਿਹਾ। ਬ੍ਰਹਮ ਵਿੱਦਿਆ ਕੀ ਹੈ? ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਰੀ ਗੁਰਬਾਣੀ, ਛੱਤੀ ਮਹਾਂਪੁਰਖਾਂ ਦਾ ਪ੍ਰੈਕਟੀਕਲ, ਇਹ ਬ੍ਰਹਮ ਵਿੱਦਿਆ ਹੈ। ਜੇ ਅਸੀਂ ਇਕੱਲੀ ਦੁਨਿਆਵੀ ਪੜ੍ਹਾਈ ਕਰਦੇ ਹਾਂ ਤੇ ਉਹਦਾ ਇੰਨਾ ਬਰਡਨ ਸਾਡੇ ਤੇ ਪੈ ਜਾਂਦਾ ਵੀ ਇੰਨਾ ਪ੍ਰੈਸ਼ਰ ਪੈ ਜਾਂਦਾ ਵੀ ਜੀਵ ਜਿਹੜੇ ਨੇ ਉਹ ਅੱਜ ਕੱਲ੍ਹ ਦੇ ਬੱਚੇ ਤੁਸੀਂ ਦੇਖੋ ਕਿੰਨੇ ਸਟ੍ਰੈਸ ਵਿੱਚ ਚਲੇ ਜਾਂਦੇ ਨੇ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ। ਕਿਉਂ? ਕਿਉਂਕਿ ਐਜੂਕੇਸ਼ਨ ਦਾ ਸਿਸਟਮ ਇੰਨਾ ਤੇਜ਼ੀ ਦੇ ਨਾਲ ਇੰਨਾ ਫਾਸਟ ਹੋ ਚੁੱਕਾ ਹੈ, ਇੰਨੀ ਪੜ੍ਹਾਈ ਜਿਹੜੀ ਟਫ ਹੋ ਚੁੱਕੀ ਹੈ ਵੀ ਅੱਜ ਬੱਚੇ ਵਾਸਤੇ ਰਿਲੈਕਸ ਹੋਣਾ, ਮਾਈਂਡ ਨੂੰ ਰਿਲੈਕਸ ਕਰਨਾ ਬਹੁਤ ਹੀ ਕਠਿਨ ਹੋ ਚੁੱਕਾ ਹੈ। ਹੁਣ ਉਹਦੇ ਵਾਸਤੇ ਜ਼ਰੂਰੀ ਹੈ simran, ਮੈਡੀਟੇਸ਼ਨ, ਜਾਂ ਬੱਚੇ ਕੀਰਤਨ ਸਿੱਖ ਲੈਣ, ਇੱਕ ਸ਼ਬਦ ਦੋ ਸ਼ਬਦ ਰੋਜ਼ ਪੜ੍ਹੇ ਜਾਣ, ਨਾਲ simran ਹੋ ਤੇ ਮਾਈਂਡ ਰਿਲੈਕਸ ਹੋ ਜਾਂਦਾ। ਮਗਰ ਕੀ ਹੁੰਦਾ ਵੀ ਬੱਚਿਆਂ ਦੇ ਜਦੋਂ ਇਹ ਤਿੰਨ ਚਾਰ ਸਾਲ ਹੁੰਦੇ, ਉਦੋਂ ਤੋਂ ਹੀ ਪੜ੍ਹਾਈ ਦਾ ਇੰਨਾ ਬਰਡਨ ਪੈ ਜਾਂਦਾ ਉਹਨਾਂ ਤੇ ਵੀ ਜਿੰਨਾ ਚਿਰ ਕੋਈ ਜੌਬ ਨਹੀਂ ਮਿਲਦੀ, ਓਨਾ ਚਿਰ ਪੜ੍ਹਾਈ ਦਾ ਪ੍ਰੈਸ਼ਰ ਹੀ ਪ੍ਰੈਸ਼ਰ, ਬਰਡਨ, ਤੇ ਉਹ ਬੱਚੇ ਫਿਰ ਸਰੀਰ ਪੱਖੋਂ ਵੀ, ਫਿਜ਼ੀਕਲ ਤੌਰ ਤੇ ਵੀ ਵੀਕ ਹੋ ਜਾਂਦੇ ਨੇ ਤੇ ਮਾਈਂਡਲੀ ਤੌਰ ਤੇ ਵੀਕ ਹੋ ਜਾਂਦੇ, ਕਿਉਂਕਿ ਅਸੀਂ ਸਿਰਫ ਬੱਚਿਆਂ ਨੂੰ ਪੜ੍ਹਾਈ ਕਰਾ ਰਹੇ ਹਾਂ, ਸੰਸਾਰ ਦੀ ਵਿੱਦਿਆ ਦੇ ਰਹੇ ਹਾਂ, ਬ੍ਰਹਮ ਵਿੱਦਿਆ ਨਹੀਂ ਦੇ ਰਹੇ। ਇਹ ਦੋ ਚੀਜ਼ਾਂ ਚੱਲਣੀਆਂ ਸੀ। ਜਿਵੇਂ ਪੰਛੀ ਦੋ ਪਰਾਂ ਤੋਂ ਬਗੈਰ ਨਹੀਂ ਉੱਡ ਸਕਦਾ, ਇੱਕ ਪਰ ਹੋਵੇ ਤੇ ਉਹ ਲਟਕਦਾ ਰਹਿੰਦਾ। ਇਹ ਦੋ ਵਿੱਦਿਆ ਸਾਨੂੰ ਚਾਹੀਦੀਆਂ, ਬ੍ਰਹਮ ਵਿੱਦਿਆ ਤੇ ਦੁਨਿਆਵੀ ਵਿੱਦਿਆ। ਅਸੀਂ ਸਾਰੇ ਦੁਨਿਆਵੀ ਵਿੱਦਿਆ ਲੈ ਰਹੇ ਤੇ ਦੁਨਿਆਵੀ ਵਿੱਦਿਆ ਜਿਹੜੀ ਹੈ ਉਹ ਜੀਵ ਨੂੰ ਦੁੱਖ ਵਿੱਚ ਲੈ ਜਾਂਦੀ, ਅਸ਼ਾਂਤੀ ਵਿੱਚ ਲੈ ਜਾਂਦੀ, ਭਟਕਣਾ ਵਿੱਚ ਲੈ ਜਾਂਦੀ। ਅੱਜ ਵੇਖੋ ਜਿੰਨੇ ਵੀ ਬੱਚੇ ਪੜ੍ਹ ਰਹੇ ਨੇ ਉਹ ਸਿਰਫ ਭਟਕਣਾ ਵਿੱਚ ਹੀ, ਅਸ਼ਾਂਤ ਨੇ, ਦੁਖੀ ਨੇ। ਮਗਰ ਜੇ ਨਾਲ ਨਾਲ ਬ੍ਰਹਮ ਵਿੱਦਿਆ ਲਈ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਗਿਆਨ, ਕਿਸੇ ਵੀ ਰਿਲੀਜਨ ਦਾ ਗਿਆਨ ਲੈ ਸਕਦੇ। ਸਾਡੇ ਕਿੰਨੇ ਵੇਦ ਸ਼ਾਸਤਰ ਨੇ, ਪੁਰਾਣ ਨੇ, ਹਾਂਜੀ, ਚਾਹੇ ਤੁਸੀਂ ਕੋਈ ਵੀ ਪੜ੍ਹ ਲਓ, ਪੜ੍ਹ ਕੇ ਉੱਤੇ ਅਮਲ ਕਰ ਲਓ ਤੇ ਅਭਿਆਸ ਸ਼ੁਰੂ ਕਰ ਦਿਓ, ਫਿਰ ਮੈਡੀਟੇਸ਼ਨ ਸ਼ੁਰੂ ਕਰੋ ਤਾਂ ਕਿ ਤੁਹਾਡਾ ਮਾਈਂਡ ਰਿਲੈਕਸ ਹੋ ਜਾਏ।
ਤੁਹਾਨੂੰ ਜਦ ਚਾਹੋ ਉਦੋਂ ਨੀਂਦ ਆ ਜੇ, ਆਪਣੇ ਘਰ ਚਲੇ ਜਾਓ। ਫਿਰ ਇਹ ਦੁਨਿਆਵੀ ਜਿਹੜੀ ਵਿੱਦਿਆ ਹੈ, ਇਹ ਵੀ ਫਿਰ ਸਾਡੇ ਲਈ ਸੌਖਾਲੀ ਹੋ ਜਾਂਦੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।